ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਗਿਰਨੇ ਸ਼ੁਰੂ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉਧਰੋਂ Shambhu Border ਦੇ ਉੱਪਰ ਇਸ ਵੇਲੇ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ। ਮਹਿਜ਼ ਚੰਦ ਮਿੰਟਾਂ ਬਾਅਦ ਹੀ ਜਿਹੜਾ ਹੈ ਉਹ ਕਿਸਾਨਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਜਿਹੜਾ ਹੈ ਅੱਗੇ ਵਧੇ ਜਾਣਾ। ਤੁਸੀਂ ਤਸਵੀਰਾਂ ਦੇਖੋ ਪਹਿਲਾਂ ਹਰਿਆਣਾ ਵਾਲੇ ਪਾਸੇ ਦੀਆਂ, ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਪੈਰਾਮਿਲਟਰੀ ਫੋਰਸਿਸ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਿਆਰੀ ਕੀਤੀਆਂ ਗਈਆਂ ਨੇ। ਦੋਨੇ ਹੀ ਜਿਹੜੇ ਦੋ ਪਾਸੇ ਪੁਲ ਨੇ, ਇੱਕ ਜਾਣ ਵਾਸਤੇ ਇੱਕ ਆਉਣ ਵਾਸਤੇ, ਦੋਨਾਂ ਹੀ ਪਾਸੇ ਜੇਸੀਬੀ ਤੇ ਪੋਕਲੇਨ ਜਿਹੜੀਆਂ ਕਰੇਨਾਂ ਨੇ ਉਹ ਲਗਾ ਦਿੱਤੀਆਂ ਗਈਆਂ ਨੇ। ਉਹਨਾਂ ਦੇ ਵੱਲੋਂ ਵੀ ਪੂਰੀ ਤਿਆਰੀ ਹੈ। ਹੁਣ ਤੁਹਾਨੂੰ ਦੂਸਰੀ ਤਸਵੀਰ ਦਿਖਾਉਣਾ ਮੈਂ, ਇੱਧਰ ਪੰਜਾਬ ਵਾਲੇ ਪਾਸੇ ਦੇਖੋ ਤੁਸੀਂ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਹਨਾਂ ਦੇ ਵੱਲੋਂ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਹਾਨੂੰ ਉੱਪਰ ਜਾ ਕੇ ਕੈਮਰਾ ਦਿਖਾਉਂਦੇ ਹਾਂ, ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈ ਜਿਹਨੇ ਅੱਗੇ ਜਿਹਨੇ ਅੱਗੇ ਵਧਣਾ। ਤੁਸੀਂ ਦੇਖੋ ਤਾਂ ਜਿੱਦਾਂ ਹੀ ਲੀਡਰਾਂ ਦੇ ਵੱਲੋਂ ਇਹਨਾਂ ਨੂੰ ਕਿਹਾ ਜਾਂਦਾ, ਇਹਨਾਂ ਦੇ ਵੱਲੋਂ ਜਿਹੜਾ ਹੈ ਅੱਗੇ ਵਧਿਆ ਜਾਣਾ। ਤਾਂ ਥੋੜ੍ਹੀ ਦੇਰ ਦੇ ਵਿੱਚ ਹੀ ਜਿਹੜਾ ਇਹ ਵੱਡੇ ਜਥੇ ਦੇ ਰੂਪ ਦੇ ਵਿੱਚ ਜਿਹੜਾ ਕਿਸਾਨਾਂ ਦੇ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕੀਤਾ ਜਾਣਾ, ਔਰ ਦੂਸਰੇ ਪਾਸੇ ਹਰਿਆਣਾ ਵਾਲੇ ਪਾਸੇ ਵੀ ਜਿਹੜਾ ਹੈ ਉਹਨਾਂ ਨੂੰ ਰੋਕਣ ਦੇ ਲਈ ਜਿਹੜੀ ਪੂਰੀ ਤਿਆਰੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ, ਨਾ ਕੇਵਲ ਬ੍ਰਿਜ ਦੇ ਉੱਪਰ ਬਲਕਿ ਬ੍ਰਿਜ ਦੇ ਥੱਲੇ ਘੱਗਰ ਦੇ ਆਲੇ ਪਾਸੇ ਵੀ, ਆਲੇ ਦੁਆਲੇ ਵੀ ਜਿਹੜਾ ਹੈ ਉਹ ਬਹੁਤ ਜ਼ਿਆਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਫੋਰਸ ਲਗਾ ਦਿੱਤੀ ਗਈ ਹੈ। ਔਰ ਉਹ ਅੱਜ ਉਹਨਾਂ ਦਾ ਕਹਿਣਾ ਕਿ ਅਸੀਂ ਅੱਗੇ ਕਿਸਾਨਾਂ ਨੂੰ ਨਹੀਂ ਵਧਣ ਦੇਵਾਂਗੇ। ਦੂਸਰੇ ਪਾਸੇ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਚਾਰ ਮੀਟਿੰਗਾਂ ਹੋਈਆਂ, ਕੇਂਦਰ ਸਾਡੀ ਗੱਲ ਨੂੰ ਲੈ ਕੇ ਸੀਰੀਅਸ ਨਜ਼ਰ ਨਹੀਂ ਆ ਰਿਹਾ, ਤਾਂ ਆਪਣੀ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਹੈ ਅਸੀਂ ਦਿੱਲੀ ਜਾਣਾ, ਸਾਨੂੰ ਸ਼ਾਂਤਮਈ ਢੰਗ ਦੇ ਨਾਲ ਹਰਿਆਣਾ ਸਰਕਾਰ ਰਸਤਾ ਦੇ ਦੇਵੇ, ਅਸੀਂ ਦਿੱਲੀ ਕੂਚ ਕਰਨਾ। ਜੇਕਰ ਸਾਡੇ ਲਈ ਉਹ ਰੁਕਾਵਟਾਂ ਪੈਦਾ ਕਰਕੇ ਰੋਕੇਗੀ ਤਾਂ ਵੀ ਅਸੀਂ ਅੱਜ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਹਰ ਹਾਲ ਦੇ ਵਿੱਚ ਜਿਹੜਾ ਹੈ ਉਹ ਦਿੱਲੀ ਕੂਚ ਕਰਾਂਗੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਕੱਟੇ ਨੇ, ਜਿਹੜੇ ਬੋਰੀਆਂ ਦੇ ਥੈਲੇ ਭਰੇ ਹੋਏ ਸੀ ਕਿਸਾਨਾਂ ਦੇ ਵੱਲੋਂ, ਉਹ ਵੀ ਇੱਥੇ ਲਿਆਂਦੇ ਗਏ ਨੇ। ਪਿੱਛੇ ਜੇਸੀਬੀ ਮਸ਼ੀਨਾਂ, ਪੋਕਲੇਨ ਮਸ਼ੀਨਾਂ ਵੀ ਸਾਰੀਆਂ ਇੱਥੇ ਤਿਆਰੀ ਪੂਰੀ ਹੈ ਕਿਸਾਨਾਂ ਵੱਲੋਂ ਵੀ, ਪਰ ਥੋੜ੍ਹੀ ਦੇਰ ਬਾਅਦ ਹੀ ਜਿਹੜੀ ਇਹ ਕਾਲ ਦਿੱਤੀ ਜਾਣੀ ਹੈ, ਉਸ ਤੋਂ ਬਾਅਦ ਕਿਸਾਨ ਅੱਗੇ ਵਧਣਗੇ। ਹੁਣ ਦੇਖਣਾ ਹੋਊਗਾ ਕਿ ਕਿਸਾਨ ਜਦੋਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਗੇ ਤਾਂ ਕੀ ਪਿਛਲੀ ਵਾਰ ਦੇ ਵਾਂਗੂ ਜਿਵੇਂ ਹਫ਼ਤਾ ਪਹਿਲਾਂ ਜੋ ਇੱਥੇ ਤਣਾਅ ਬਣਿਆ ਸੀ, ਜੋ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ, ਇਸ ਪਾਸਿਓਂ ਆਉਂਦੇ ਸੀ, ਕਿਉਂਕਿ ਇਹ ਮਹਿਜ਼ ਵੀਹ ਤੋਂ ਤੀਹ ਮੀਟਰ ਦਾ ਜਿਹੜਾ ਇਹ ਰਸਤਾ ਫਾਸਲਾ, ਇਸ ਦੇ ਵਿੱਚ ਜਿਹੜੀ ਸਾਰੀ ਜਦੋਜਹਿਦ ਹੁੰਦੀ ਆ। ਤਾਂ ਥੋੜ੍ਹੀ ਦੇਰ ਬਾਅਦ ਜਿੱਦਾਂ ਹੀ ਕਿਸਾਨ ਅੱਗੇ ਵਧਣਗੇ ਉਦੋਂ ਵੀ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਗਿਰਨੇ ਸ਼ੁਰੂ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉਧਰੋਂ ਤਾਂ Shambhu Border ਦੇ ਉੱਪਰ ਜਿਹੜੀ ਸਥਿਤੀ ਇਸ ਵੇਲੇ ਤਣਾਅਪੂਰਨ ਬਣ ਚੁੱਕੀ ਹੈ। ਜਦੋਂ ਕਿਸਾਨਾਂ ਨੇ ਅੱਗੇ ਵਧਣਾ ਸ਼ੁਰੂ ਕੀਤਾ ਸੀ ਤਾਂ ਉਹਨਾਂ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ। ਉਸ ਤੋਂ ਬਾਅਦ ਭਗਦੜ ਮੱਚੀ। ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰ ਫਿਰ ਤੋਂ ਜਿਹੜਾ ਹੈ ਹੁਣ ਨੌਜਵਾਨਾਂ ਦੇ ਵੱਲੋਂ ਟਰੈਕਟਰ ਪਿੱਛੇ ਨੂੰ ਕਰਕੇ, ਯਾਨੀ ਕਿ ਟਰੈਕਟਰਾਂ ਦੀ ਬੈਕ ਸਾਈਡ ਕਰਕੇ ਜਿਹੜਾ ਹੈ ਉਹ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾਣੀ ਹੈ। ਤਾਂ ਅੱਜ ਜਿਹੜੀ ਕਿਸਾਨਾਂ ਦੇ ਵੱਲੋਂ ਕਾਲ ਕੀਤੀ ਗਈ ਸੀ ਅੱਗੇ ਵਧਣ ਦੀ ਇੱਕੀ ਤਰੀਕ ਦੀ, ਉਸ ਨੂੰ ਲੈ ਕੇ ਸਹੀ ਗਿਆਰਾਂ ਵਜੇ ਜਿਹੜਾ ਹੈ ਉਹ ਨੌਜਵਾਨਾਂ ਦੇ ਵੱਲੋਂ ਅੱਗੇ ਵਧਿਆ ਗਿਆ। ਜਿੱਦਾਂ ਹੀ ਨੌਜਵਾਨ ਅੱਗੇ ਵਧੇ, ਉਧਰੋਂ ਹਰਿਆਣਾ ਦੇ ਵੱਲੋਂ ਜਿਹੜੀ ਫੋਰਸ ਲੱਗੀ ਹੈ ਉਸ ਦੇ ਵੱਲੋਂ ਜਿਹੜੀ ਹੈ ਉਹ ਜਵਾਬੀ ਕਾਰਵਾਈ ਕਰਦੇ ਟੀਅਰ ਗੈਸ ਦੇ ਗੋਲੇ ਸਿੱਟੇ ਗਏ। ਇਸ ਤੋਂ ਬਾਅਦ ਇੱਕ ਵਾਰ ਜਿਹੜੇ ਨੌਜਵਾਨ ਸੀ ਉਹ ਕਿਸਾਨ ਵਾਲੇ ਜਿਹੜੇ ਪਾਸੇ ਸੀਗੇ ਨੌਜਵਾਨ ਸੀ ਉਹ ਪਿੱਛੇ ਆ ਗਏ। ਤਾਂ ਹੁਣ ਇੱਕ ਵਾਰ ਫਿਰ ਤੋਂ ਦੁਬਾਰਾ ਤੋਂ ਜਿਹੜਾ ਹੈ ਉਹ ਅੱਗੇ ਵਧਣ ਦੀ ਜਿਹੜੀ ਆ ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਤੁਸੀਂ ਹਰਿਆਣਾ ਦੇ ਵੱਲੋਂ ਡਰੋਨ ਡਰੋਨ ਜਿਹੜਾ ਹੈ ਉਹ ਭੇਜਿਆ ਗਿਆ ਹਰਿਆਣਾ ਪੁਲਿਸ ਦੇ ਵੱਲੋਂ ਡਰੋਨ। ਪਿਛਲੀ ਵਾਰ ਵੀ ਇਸ ਦੇ ਰਾਹੀਂ ਦੇਖੋ ਤੁਸੀਂ ਡਰੋਨ ਦੇ ਰਾਹੀਂ ਜਿਹੜਾ ਹੈ ਉਹ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਤਸਵੀਰਾਂ ਤੋਂ ਸਿੱਧੇ ਦਿਖਾ ਰਹੇ, ਦੇਖੋ ਅੱਥਰੂ ਗੈਸ ਦੇ ਅੱਥਰੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ ਸੁੱਟੇ ਜਾ ਰਹੇ ਨੇ। ਜਿਹੜੇ ਨੌਜਵਾਨ ਬਿਲਕੁਲ ਅੱਗੇ ਗਏ ਹੋਏ ਨੇ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ, ਪਰ ਨੌਜਵਾਨ ਲਗਾਤਾਰ ਅੱਗੇ ਵਧਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਨੇ। ਤਾਂ ਜਿਹੜੀ ਇਸ ਵੇਲੇ ਤੁਸੀਂ ਦੇਖੋ ਕਿ ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਫੋਰਸ ਦੇ ਵੱਲੋਂ ਜਿਹੜਾ ਹੈ ਹੁਣ ਉਹ ਡਰੋਨ ਚਲਾਇਆ ਗਿਆ। ਪਹਿਲਾਂ ਦੂਸਰੇ ਲੋਟ ਟੀਅਰ ਗੈਸ ਦੇ ਗੋਲੇ ਸਿੱਟੇ ਗਏ, ਹੁਣ ਡਰੋਨ ਦੇ ਰਾਹੀਂ ਜਿਹੜਾ ਹੈ ਉਹ ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਪਰ ਦੂਜੇ ਪਾਸੇ ਜਿਹੜੇ ਨੌਜਵਾਨ ਨੇ ਉਹ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਸਥਿਤੀ ਇਸ ਵੇਲੇ ਬੇਹੱਦ ਜਿਹੜੀ ਹੈ ਉਹ ਤਣਾਅਪੂਰਨ ਬਣੀ ਹੋਈ ਹੈ, ਕਿਉਂਕਿ ਜਦੋਂ ਅੱਥਰੂ ਗੈਸ ਦਾ ਗੋਲਾ ਗਿਰਦਾ ਉਹ ਸਿੱਧਾ ਹੀ ਉਦੋਂ ਤੁਹਾਡੀ ਆਕਸੀਜਨ ਦੀ ਘਾਟ ਵੀ ਹੋ ਜਾਂਦੀ ਹੈ, ਉਦੋਂ ਤੁਹਾਨੂੰ ਸਾਹ ਲੈਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਔਰ ਉਦੋਂ ਜਿਹੜਾ ਹੈ ਤੁਹਾਨੂੰ ਕਾਫੀ ਹੱਦ ਤੱਕ ਦਿਖਾਈ ਦੇਣਾ ਬੰਦ ਹੋ ਜਾਂਦਾ। ਜਿਵੇਂ ਕਿ ਪਹਿਲਾਂ ਤੁਹਾਨੂੰ ਦਿਖਾਈਆਂ ਤਸਵੀਰਾਂ, ਜਦੋਂ ਸਟਾਰਟਿੰਗ ਦੇ ਵਿੱਚ ਜਦੋਂ ਸੰਘਰਸ਼ ਸ਼ੁਰੂ ਹੋਇਆ ਸੀ ਅੱਜ ਸਵੇਰੇ ਜਦੋਂ ਗਿਆਰਾਂ ਵਜੇ ਅੱਗੇ ਗਏ ਸੀ ਤਾਂ ਉਸ ਵੇਲੇ ਜਿਹੜਾ ਹੈ ਇੱਕਦਮ ਸਥਿਤੀ ਤਣਾਅਪੂਰਨ ਬਣ ਗਈ ਸੀ। ਵੱਡੀ ਅਪਡੇਟ ਤੁਹਾਨੂੰ Shambhu Border ਦੇ ਰਹੇ ਹਾਂ। ਜਦੋਂ ਹੀ ਅੱਜ ਗਿਆਰਾਂ ਵਜੇ ਸੀ ਤਾਂ ਹਰਿਆਣਾ ਵਾਲੇ ਪਾਸਿਓਂ ਜਿਹੜਾ ਹੈ ਉਹ ਟੀਅਰ ਗੈਸ ਦੇ ਗੋਲੇ ਛੱਡੇ ਗਏ ਔਰ ਜਿੱਦਾਂ ਹੀ ਨੌਜਵਾਨ ਅੱਗੇ ਵਧੇ ਨੇ ਤਾਂ ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਗਏ ਨੇ। ਪਰ ਉਸ ਤੋਂ ਠੀਕ ਬਾਅਦ ਦਸ ਮਿੰਟ ਬਾਅਦ ਹੀ ਅਨਾਉਂਸਮੈਂਟ ਹੋ ਰਹੀ ਹੈ ਸਟੇਜ ਤੋਂ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਗੱਲਬਾਤ ਕਰਨ ਲਈ ਤਿਆਰ ਹੈ, ਉਹ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹੈ। ਮੈਸੇਜ ਜਿਹੜਾ ਹੈ ਉਹ ਲੀਡਰ ਤੱਕ ਪਹੁੰਚ ਚੁੱਕਿਆ ਔਰ ਗੱਲਬਾਤ ਦੀ ਜਿਹੜੀ ਹੁਣ ਉਹ ਗੱਲ ਕੀਤੀ ਜਾ ਰਹੀ ਹੈ ਕਿ ਕੇਂਦਰ ਹੁਣ ਕਿਸਾਨਾਂ ਦੇ ਨਾਲ ਗੱਲਬਾਤ ਕਰਨਾ ਚਾਹੁੰਦਾ, ਅਜਿਹੀ ਜਿਹੜੀ ਹੈ ਉਹ ਅਨਾਉਂਸਮੈਂਟ ਹੋ ਰਹੀ ਹੈ। ਪਰ ਕਿਸਾਨ ਲੀਡਰ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਪਹਿਲਾਂ ਜਦ ਤੱਕ ਬਿਆਨ ਨਹੀਂ ਦਿੰਦੀ, ਜਦ ਤੱਕ ਕੋਈ ਵੀ ਜਿਹੜਾ ਪੱਕੇ ਪੈਰੀ ਗੱਲਬਾਤ ਨਹੀਂ ਕਰਦੇ ਜਾਂ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਕੋਈ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਜਾਂ ਕੋਈ ਇਦਾਂ ਦਾ ਆਪਣੇ ਮੂੰਹ ਜ਼ਬਾਨੀ ਕੋਈ ਜਿਹੜੀ ਹੈਗੀ ਆ ਉਹ ਬਾਈਟ ਨਹੀਂ ਦਿੰਦੇ, ਉਨੀ ਦੇਰ ਤੱਕ ਜਿਹੜਾ ਹੁਣ ਇਹ ਪ੍ਰਦਰਸ਼ਨ ਹੈ, ਜਿਹੜਾ ਸੰਘਰਸ਼ ਹੈ, ਉਹ ਨਹੀਂ ਰੁਕੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, Dainik Savera, Shambhu Border.